ਇਹ ਜਜ਼ਬਾ ਦੱਸਦਾ ਉਸ ਗੱਲ ਨੂੰ, ਜਿਹੜੀ ਗੱਲ ਸਾਡੇ ਭਗਤ ਸਰਾਭੇ ਜਿਹੜੀ ਗੱਲ ਨੂੰ ਲੈ ਕੇ ਤੁਰੇ, ਜਿਹੜੇ ਜਨੂਨ ਨੂੰ ਲੈ ਕੇ ਉਹ ਤੁਰੇ, ਉਹ ਜਨੂਨ ਜਿਉਂਦ ਪਿੰਡ ਦੀਆਂ ਗਲੀਆਂ ਚੋਂ ਦਿਖਦਾ। ਜਦੋਂ ਸਾਡੇ ਨਿੱਕੇ ਬੱਚੇ ਝੰਡੇ ਲੈ ਕੇ ਗਲੀ ਗਲੀ ਮਾਰਚ ਕਰਦੇ ਨੇ ਤੇ ਇੱਥੇ ਦੀ ਹਕੂਮਤ ਨੂੰ ਇਹ ਕਹਿੰਦੇ ਨੇ ਕਿ ਹਕੂਮਤੇ, ਸਾਡੀਆਂ ਜ਼ਮੀਨਾਂ ਵੱਲ ਸੋਚ ਕੇ ਆਈਂ। ਇਸ ਕਰਕੇ ਜਣੀ ਜਿਹੜੀਆਂ ਸਾਡੀਆਂ ਭੈਣਾਂ ਪੂਰੀ ਤਰ੍ਹਾਂ ਦੇ ਨਾਲ ਮਾਨਸਿਕ ਤੌਰ ਤੇ ਤਿਆਰ ਹੋ ਕੇ ਮੋਰਚੇ 'ਚ ਮੈਦਾਨ 'ਚ ਆਉਂਦੀਆਂ ਨੇ। ਅੱਜ ਸੰਗਾਰਾ ਸਿੰਘ ਮਾਨ ਜਦੋਂ ਇਧਰੋਂ ਘੁੰਮ ਕੇ ਸਵੇਰੇ ਚਾਰ ਵਜੇ ਉੱਠ ਖੜਦੇ ਨੇ, ਗੇੜਾ ਦੇ ਕੇ ਆਉਂਦੇ ਨੇ ਬਾਹਰ, ਉਹ ਕਹਿੰਦੇ ਇੱਕ ਮਾਈ ਸਾਢੇ ਚਾਰ ਵਜੇ ਇੱਥੇ ਬੈਠੀ ਤੀ। ਜਾਣੀ ਇਹ ਜਨੂਨ ਆ ਜਿਹੜਾ, ਇਹ ਜਜ਼ਬਾ ਜਿਹੜਾ, ਇਹ ਜਜ਼ਬਾ ਭਰਾਵੋ ਕੋਈ ਉੱਪਰੋਂ ਨਹੀਂ ਆਉਂਦਾ, ਕੋਈ ਅਵਤਾਰ, ਕੋਈ ਮਹਾਪੁਰਸ਼ ਉਹ ਉੱਪਰੋਂ ਨਹੀਂ ਆਉਂਦਾ, ਉਹਨੂੰ ਹਾਲਾਤ ਤੇ ਸਮਾਂ ਪੈਦਾ ਕਰਦਾ। ਇਸ ਕਰਕੇ ਇਸ ਹਾਲਾਤ ਨੇ ਆ ਜਿਹੜਾ ਜਨੂਨ ਆ, ਆ ਪੂਰੀ ਤਰ੍ਹਾਂ ਦੇ ਨਾਲ ਜਦੋਂ ਤੁਸੀਂ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਏ ਹੋ, ਇਹ ਭਰਾਵੋ ਦਿਖਦਾ ਉੱਥੋਂ ਦੀ ਹਕੂਮਤ ਨੂੰ, ਕਿਉਂਕਿ ਇਹ ਭਗਵੰਤ ਮਾਨ ਦੀ ਹਕੂਮਤ ਮੋਦੀ ਦੀਆਂ ਉਹਨਾਂ ਚਾਲਾਂ ਤੇ ਜਾਣੀ ਉਸ ਲਾਈਨ ਤੇ ਚੱਲੀ ਆ ਪੂਰੀ ਤਰ੍ਹਾਂ ਦੇ ਨਾਲ। ਉਹੀ ਗੱਲਾਂ ਕਰਦਾ ਭਗਵੰਤ ਮਾਨ ਵੀ ਜਿਹੜਾ ਮੋਦੀ ਕਹਿੰਦਾ ਕਿ ਇਹ ਪਾਕਿਸਤਾਨ ਦੇ ਏਜੰਟ ਨੇ, ਇਹ ਅੰਦੋਲਨ ਜੀਵੀ ਨੇ, ਜਾਣੀ ਉਹਨੇ ਬਹੁਤ ਤਰ੍ਹਾਂ ਦੇ ਜਿਹੜੇ ਠੱਪੇ ਨੇ ਉਹ ਲਾਏ ਨੇ ਆਪਣੇ ਉੱਤੇ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇਹੀ ਕਹਿੰਦਾ ਕਿ ਇਹ ਸੜਕਾਂ ਰੋਕਦੇ ਨੇ, ਇਹ ਲੋਕਾਂ ਨੂੰ ਹੈਰਾਨ ਕਰਦੇ ਨੇ, ਇਹ ਧਰਨੇ ਲਾਉਂਦੇ ਨੇ। ਜਾਣੀ ਇਸ ਕਰਕੇ ਇਹਨਾਂ ਲਹਿਰਾਂ ਨੂੰ ਦੱਬਣ ਦੇ ਲਈ, ਇਹਨਾਂ ਲਹਿਰਾਂ ਨੂੰ, ਇਹਨਾਂ ਲੋਕਾਂ ਨੂੰ ਬਦਨਾਮ ਕਰਨ ਦੇ ਲਈ ਉਹ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤਦੇ ਨੇ। ਇਸ ਕਰਕੇ ਇਹ ਹਕੂਮਤ ਚੜ੍ਹ ਕੇ ਆਈ ਆ। ਜਦੋਂ ਆਪਣੀ ਮੀਟਿੰਗ ਆਪਣੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨਾਲ ਮੀਟਿੰਗ ਹੋਈ ਆ ਚੰਡੀਗੜ੍ਹ ਦੇ ਵਿੱਚ, ਉਸ ਤੋਂ ਬਾਅਦ ਪੂਰੀ ਤਰ੍ਹਾਂ ਦੇ ਨਾਲ ਮੀਟਿੰਗ ਤੋਂ ਭੱਜਿਆ ਮੁੱਖ ਮੰਤਰੀ ਤੇ ਕਿਹਾ ਕਿ ਇਸ ਤਰੀਕੇ ਨਾਲ ਸੜਕਾਂ ਤੇ ਨਹੀਂ ਆਉਣ ਦੇਵਾਂਗੇ। ਉਹ ਭਰਾਵੋ, ਜਦੋਂ ਸਰਕਾਰ ਚੜ੍ਹ ਕੇ ਆਈ ਆ ਕਿ ਭਾਰਤਮਾਲਾ ਜ਼ਮੀਨ ਆ ਜਿਹੜੀ ਉਹ ਧੱਕੇ ਨਾਲ ਕੁੱਟ ਕੇ ਲੈ ਲਾਂਗੇ, ਉਹ ਦੇਖਿਆ ਤੁਸੀਂ ਦੁੰਨੇਵਾਲ ਦੇ ਵਿੱਚ, ਦੁੰਨੇ ਕੇ ਪਿੰਡ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਲੋਕ ਜਦੋਂ ਲੜੇ ਨੇ, ਖੜੇ ਨੇ, ਅੱਥਰੂ ਗੈਸ ਚੱਲਿਆ, ਜਾਣੀ ਸਰਕਾਰ ਚੜ੍ਹੀ ਗਈ ਆ ਤੇ ਲੋਕ ਵੀ ਚੜ੍ਹੀ ਗਏ ਨੇ। ਉਹ ਤੋਂ ਬਾਅਦ ਲੇਲੇਵਾਲ ਦੇ ਵਿੱਚ ਵੀ ਦੇਖ ਲਿਆ ਸਰਕਾਰ ਨੇ ਇਸੇ ਤਰੀਕੇ ਦੇ ਨਾਲ, ਉੱਥੇ ਵੀ ਦੋ ਵਾਰ ਆਪਾਂ ਗਿਆ। ਇਸ ਕਰਕੇ ਜਿਉਂਦ ਪਿੰਡ ਦੇ ਵਿੱਚ ਵੀ ਦੇਖਿਆ ਸਰਕਾਰ ਨੇ, ਜਾਣੀ ਪੂਰੀ ਤਰ੍ਹਾਂ ਦੇ ਨਾਲ ਜਦੋਂ ਲੋਕ ਇਸ ਗੱਲ ਦੇ ਲਈ ਲੜਦੇ ਨੇ। ਇਹ ਭਰਾਵੋ, ਇਹ ਜਜ਼ਬਾ ਜਿਹੜਾ, ਇਹ ਜਜ਼ਬੇ ਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਆ, ਕਿਉਂਕਿ ਆਪਾਂ ਕਹਿੰਦੇ ਆ ਕਿ ਅਸੀਂ ਭਗਤ ਸਰਾਭਿਆਂ ਦੇ ਵਾਰਸ ਲੋਕ ਆ, ਅਸੀਂ ਸਾਡੇ ਗੁਰੂਆਂ ਦੀ ਉਸ ਲਾਈਨ ਤੇ ਤੁਰਨ ਵਾਲੇ ਲੋਕ ਆ। ਇਸ ਕਰਕੇ ਅੱਜ ਝਲਕਾਂ ਪੈਂਦੀਆਂ ਨੇ। ਇੱਥੋਂ ਦੀ ਹਕੂਮਤ ਨੂੰ ਇਹ ਲੱਗਦਾ ਕਿ ਇਸ ਤਰੀਕੇ ਨਾਲ ਭਗਤ ਸਿੰਘ ਨੂੰ ਫਾਂਸੀ ਚਾੜ੍ਹ ਕੇ, ਊਧਮ ਸਿੰਘ ਨੂੰ ਫਾਂਸੀ ਚਾੜ੍ਹ ਕੇ, ਚਾਰ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚੁਣ ਚਿਣ ਕੇ ਇਹ ਲਹਿਰਾਂ ਦਬ ਜਾਣਗੀਆਂ। ਅੱਜ ਜਿਉਂਦ ਪਿੰਡ ਦੀਆਂ ਗਲੀਆਂ ਦੇ ਵਿੱਚੋਂ ਜਦੋਂ ਜਿਹੜੇ ਨਿੱਕੇ ਬੱਚੇ ਨੇ ਝੰਡੇ ਲੈ ਕੇ ਆਉਂਦੇ ਨੇ, ਉਹ ਝਲਕਾਂ ਪੈਂਦੀਆਂ ਨੇ ਕਰਤਾਰ ਸਿੰਘ ਸਰਾਭੇ ਦੀਆਂ, ਉਹ ਝਲਕਾਂ ਪੈਂਦੀਆਂ ਨੇ ਭਗਤ ਸਿੰਘ ਦੀਆਂ। ਇਸ ਕਰਕੇ ਅਸੀਂ ਕਹਿੰਦੇ ਆ ਕਿ ਅਸੀਂ ਤਾਂ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਆ ਜਿਹੜਾ ਉਹ ਲੈ ਕੇ ਆਉਣਾ, ਉਹਦੇ ਲਈ ਲੜਦੇ ਆ। ਇਸ ਕਰਕੇ ਉਹੀ ਜਨੂਨ, ਜਿਹੜਾ ਜਨੂਨ ਜਦੋਂ ਭਗਤ ਸਿੰਘ ਨੂੰ ਫਾਂਸੀ ਦੇ ਤਖਤੇ ਤੇ ਚਾੜ੍ਹਿਆ ਗਿਆ, ਜਣੀ ਫਾਂਸੀ ਦੇ ਤਖਤੇ ਤੇ ਚੜ੍ਹਨ ਵੇਲੇ ਵੀ ਉਹ ਜਣੀ ਉਹਦੇ ਚਿਹਰੇ ਤੇ ਨਮੋਸ਼ੀ ਨਹੀਂ ਸੀ ਆਈ। ਉਹ ਜਣੀ ਪੂਰੀ ਤਰ੍ਹਾਂ ਦੇ ਨਾਲ ਗੜਕਦਾ ਵੜਕਦਾ ਉਹਨੇ ਕਿਹਾ, ਜਣੀ ਪੂਰੀ ਤਰ੍ਹਾਂ ਦੇ ਨਾਲ ਜਦੋਂ ਉਹਨਾਂ ਨੂੰ ਫਾਂਸੀ ਚਾੜ੍ਹਿਆ ਗਿਆ, ਉਹ ਕਿਹੜਾ ਜਨੂਨ ਸੀ ਜਿਹੜਾ ਉਹਨਾਂ ਦੇ ਚਿਹਰਿਆਂ ਤੇ ਨਮੋਸ਼ੀ ਨਹੀਂ ਲੈ ਕੇ ਆ ਸਕਿਆ? ਉਹਨਾਂ ਨੂੰ ਪਤਾ ਸੀ ਕਿ ਸਾਨੂੰ ਫਾਂਸੀ ਚਾੜ੍ਹ ਦੇਣਾ। ਇਸ ਕਰਕੇ ਆਹ ਜਨੂਨ, ਆਹ ਗੱਲ, ਜਣੀ ਜਿਹੜੇ ਲੋਕ ਜਿਉਂਦ ਪਿੰਡ ਦੀ ਜ਼ਮੀਨ ਵਾਸਤੇ ਆਏ ਨੇ, ਇੱਥੇ ਦਿਨ ਰਾਤ ਰਹਿੰਦੇ ਨੇ ਮੋਰਚੇ 'ਚ, ਉਹ ਪ੍ਰਧਾਨ ਜੀ ਨੇ ਵੀ ਕਿਹਾ ਕੱਲ੍ਹ ਉਗਰਾਹਾਂ ਸਾਹਿਬ ਨੇ ਕਿ ਸਾਡੀਆਂ ਲਾਸ਼ਾਂ ਤੋਂ ਦੀ ਟੱਪ ਕੇ ਤੁਸੀਂ ਜ਼ਮੀਨ ਤੇ ਕਬਜ਼ਾ ਕਰ ਸਕਦੇ ਹੋ, ਅਸੀਂ ਤਾਂ ਧਾਰ ਕੇ ਆਏ ਆ। ਜਦ ਜੇ ਤੁਸੀਂ ਕਬਜ਼ਾ ਕਰੋਗੇ ਤਾਂ ਸਾਡੀਆਂ ਇੱਥੇ ਯਾਦਗਾਰਾਂ ਨੇ ਜਿਹੜੀਆਂ, ਉਹ ਬਣਨ ਤੋਂ ਬਾਅਦ ਤੁਸੀਂ ਕਬਜ਼ੇ ਕਰ ਸਕਦੇ ਹੋ, ਜਾਣੀ ਸਾਡੀਆਂ ਲੋਥਾਂ ਤੋਂ ਦੀ ਲੰਘ ਕੇ ਕਬਜ਼ੇ ਕਰ ਸਕਦੇ ਹੋ। ਇਹ ਦਿਖਾ ਤਾਂ ਤੁਸੀਂ ਨੇ ਪੂਰੀ ਤਰ੍ਹਾਂ ਦੇ ਨਾਲ ਇੱਥੋਂ ਦੀ ਹਕੂਮਤ ਨੂੰ। ਜਦੋਂ ਤੁਹਾਡਾ ਆਗੂ ਝੰਡਾ ਸਿੰਘ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਨਾਲ ਮੜਿੱਕਦਾ ਤੇ ਇਹ ਕਹਿੰਦਾ ਕਿ ਆਹ ਜਿਹੜੇ ਮੁਲਾਜ਼ਮ ਨੇ ਸਾਡੇ ਘਰਾਂ ਚੋਂ ਨੇ, ਚੌਵੀ ਚੌਵੀ ਘੰਟੇ ਕੰਮ ਲੈਂਦੇ ਹੋ, ਕਦੋਂ ਚਾਹ ਪਾਣੀ ਦਾ ਪ੍ਰਬੰਧ ਕਰਦੇ ਹੋ? ਉਹਨਾਂ ਦੇ ਦਿਲਾਂ ਦੇ ਵਿੱਚ ਵੀ ਇਹ ਗੱਲਾਂ ਆਉਂਦੀਆਂ ਨੇ ਕਿ ਠੀਕ ਗੱਲ ਆ ਇਹ, ਇਹ ਲੋਕ ਸਾਡੀ ਲੜਾਈ ਵੀ ਲੜਦੇ ਨੇ। ਇਸ ਕਰਕੇ ਆਓ ਭਗਤ ਸਿੰਘ ਨੂੰ ਪੜ੍ਹੀਏ, ਆਓ ਪੜ੍ਹੀਏ ਕਰਤਾਰ ਸਰਾਭੇ ਨੂੰ, ਕਿਉਂਕਿ ਭਰਾਵੋ ਅੱਜ ਜਦੋਂ ਅਸੀਂ ਲੜ ਰਹੇ ਹਾਂ, ਆਹ ਲਹਿਰਾਂ ਲੜ ਰਹੀਆਂ ਨੇ, ਅੱਜ ਹਿੰਦੁਸਤਾਨ ਦੇ ਹਾਲਾਤ ਕੀ ਨੇ? ਉਹੀ ਹਾਲਾਤ ਨੇ ਜਦੋਂ ਪੈਦਾ ਹੋਇਆ ਭਗਤ ਸਿੰਘ ਉੱਨੀ ਸੌ ਸੱਤ ਦੇ ਵਿੱਚ। ਉਹ ਉਦੋਂ ਵੀ ਸਾਡੇ ਨੌਜਵਾਨ ਕਰਤਾਰ ਸਿੰਘ ਸਰਾਭੇ ਹੋਰੀਂ ਉਦੋਂ ਪਹਿਲਾਂ ਬਾਹਰ ਗਏ ਨੇ, ਅਮਰੀਕਾ ਗਏ ਨੇ, ਕੈਨੇਡਾ ਗਏ ਨੇ।
ਇੱਥੇ ਪੂਰੀ ਤਰ੍ਹਾਂ ਦੇ ਨਾਲ ਖੁਦਕੁਸ਼ੀਆਂ ਹੋਈਆਂ ਨੇ। ਉਦੋਂ ਵੀ ਉਦੋਂ ਵੀ ਕਰਜ਼ਿਆਂ ਦੇ ਕਰਕੇ ਲੋਕਾਂ ਨੇ ਜ਼ਮੀਨਾਂ ਬੈ ਗਹਿਣੇ ਹੋਈਆਂ ਨੇ। ਇਸ ਕਰਕੇ ਅੱਜ ਵੀ ਸਾਡੀ ਨੌਜਵਾਨੀ ਬਾਹਰ ਜਾ ਰਹੀ ਆ ਤੇ ਸਾਡੀਆਂ ਜ਼ਮੀਨਾਂ ਉਹ ਕੁਰਕ ਕਰਨ ਵਾਸਤੇ ਵਾਰੰਟ ਕਬਜ਼ੇ ਲੈ ਕੇ ਆ ਰਹੇ ਨੇ। ਉਹੀ ਹਾਲਾਤ ਨੇ ਭਰਾਵੋ। ਇਸ ਕਰਕੇ ਜਦੋਂ ਇਹਨਾਂ ਹਾਲਾਤਾਂ ਨੂੰ ਅਸੀਂ ਬੁੱਝਦੇ ਹਾਂ, ਫੇਰ ਅਸੀਂ ਇਹ ਗੱਲ ਜਦੋਂ ਧਾਰ ਕੇ ਆਉਨੇ ਆ ਕਿ ਸਾਨੂੰ ਪਤਾ ਇੱਥੋਂ ਦੀ ਹਕੂਮਤ ਆ ਜਿਹੜੀ, ਉਹ ਜਿਵੇਂ ਕਾਂ ਮਾਰ ਕੇ ਟੰਗਣਾ ਚਾਹੁੰਦੀ ਆ, ਉਹ ਇਹ ਚਾਹੁੰਦੇ ਨੇ ਕਿ ਇੱਥੇ ਲਹਿਰਾਂ ਨਾ ਉੱਠਣ, ਇੱਥੇ ਆਪਣੇ ਹੱਕ ਜਤਾਈ ਨਾ ਕਰਨ ਲੋਕ ਜ਼ਮੀਨਾਂ ਤੇ। ਇਸ ਕਰਕੇ ਆਜੋ ਜਿਉਂ ਤੇ ਚੜ੍ਹ ਕੇ, ਆਜੋ ਲੇਲੇ ਤੇ ਚੜ੍ਹ ਕੇ। ਇਹ ਤੁਹਾਡੇ ਜਜ਼ਬੇ ਨੇ ਰੋਕਿਆ ਭਰਾਵੋ ਉਹਨਾਂ ਨੂੰ। ਇਸ ਕਰਕੇ ਇਸੇ ਤਰੀਕੇ ਦੇ ਨਾਲ ਜਣੀ ਜ਼ਿਲ੍ਹੇ ਵਾਲੇ ਬਾਗ 'ਚ ਕੀਤਾ ਇਹਨਾਂ ਨੇ। ਇਹ ਸਾਨੂੰ ਪਾੜਦੇ ਨੇ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ। ਜਿਵੇਂ ਅੱਜ ਮੋਦੀ ਪਾੜਦਾ, ਉਦੋਂ ਅੰਗਰੇਜ਼ਾਂ ਨੇ ਵੀ ਇਹੀ ਕੁਛ ਕੀਤਾ ਭਰਾਵੋ। ਅੰਗਰੇਜ਼ਾਂ ਨੇ ਵੀ ਸਾਨੂੰ ਪਾੜਿਆ ਧਰਮ ਜਾਤ ਦੇ ਨਾਂ ਤੇ। ਜਦੋਂ ਅੰਗਰੇਜ਼ ਇੱਥੇ ਆਏ ਨਾ, ਅੰਗਰੇਜ਼ਾਂ ਨੇ ਆ ਕੇ ਕੀਤਾ ਕੀ? ਅੰਗਰੇਜ਼ਾਂ ਨੇ ਭਰਾਵੋ ਪਹਿਲਾਂ ਆ ਕੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ ਜਣੀ ਦੋ ਤਿੰਨ ਤਰ੍ਹਾਂ ਦੇ ਘੜੇ ਧਰੇ। ਉਹ ਘੜਿਆਂ ਤੇ ਲਿਖਿਆ ਕਿ ਹਿੰਦੂਆਂ ਦਾ ਪਾਣੀ, ਇਹ ਸਿੱਖਾਂ ਦਾ ਪਾਣੀ, ਇਹ ਮੁਸਲਮਾਨਾਂ ਦਾ ਪਾਣੀ। ਜਣੀ ਉਹਨਾਂ ਨੇ ਪਾਣੀ ਪਿਆਉਣ ਵਾਸਤੇ ਘੜੇ ਨਹੀਂ ਸੀ ਧਰੇ। ਉਹਨਾਂ ਨੇ ਘੜੇ ਉਹ ਸਾਨੂੰ ਪਾੜਨ ਵਾਸਤੇ ਕਿ ਸਿੱਖ ਕਹਿਣ ਕਿ ਹਿੰਦੂ ਨੇ ਸਾਡੇ ਘੜੇ ਚੋਂ ਪਾਣੀ ਪੀ ਲਿਆ, ਮੁਸਲਮਾਨਾਂ ਮੁਸਲਮਾਨਾਂ ਨੇ ਸਾਡੇ ਘੜੇ ਘੜੇ ਚੋਂ ਪਾਣੀ ਪੀ ਲਿਆ। ਇਸ ਕਰਕੇ ਜ਼ਿਲ੍ਹਿਆਂ ਵਾਲੇ ਬਾਗ ਦੇ ਵਿੱਚ ਗੋਲੀਆਂ ਚਲਾ ਕੇ ਲੋਥਾਂ ਨਾਲ ਖੂਹ ਭਰਿਆ। ਜਣੀ ਉਸ ਵੇਲੇ ਉਹਨਾਂ ਨੇ ਇਹ ਮੰਨਿਆ ਕਿ ਇੱਥੇ ਜਿਵੇਂ ਕਾਂ ਨੂੰ ਮਾਰ ਕੇ ਟੰਗ ਦਿੱਤਾ ਜਾਂਦਾ, ਕਿ ਇੱਥੇ ਲੋਕ ਉੱਠਣਗੇ ਨਹੀਂ, ਲੋਕ ਬੋਲਣਗੇ ਨਹੀਂ। ਪਰ ਭਰਾਵੋ, ਉਹਨਾਂ ਦਿਨਾਂ ਦੇ ਵਿੱਚ ਵੀ ਜ਼ਿਲ੍ਹਿਆਂ ਵਾਲੇ ਬਾਗ ਦੇ ਵਿੱਚ ਅੰਮ੍ਰਿਤਸਰ ਦੇ ਜਿਹੜੀ ਕੁੰਨਰ ਰੋਡ ਵੱਜਦੀ ਆ, ਉੱਥੇ ਪੰਜਾਹ ਹਜ਼ਾਰ ਤੋਂ ਵੱਧ ਲੋਕਾਂ ਦਾ ਇਕੱਠ ਹੋਇਆ। ਉਹ ਲੋਕਾਂ ਦਾ ਹੋਇਆ ਇਕੱਠ, ਉਹ ਗਏ ਨੇ ਜਾ ਕੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਗਏ ਨੇ ਪਹਿਲਾਂ। ਉਹਨਾਂ ਨੇ ਜਾ ਕੇ ਉੱਥੇ ਕਿਹਾ ਕਿ ਹਾਕਮੋ, ਤੁਸੀਂ ਕੌਣ ਹੁੰਨੇ ਹੋ ਸਾਨੂੰ ਜਾਤ ਧਰਮ ਦੇ ਨਾਂ ਤੇ ਵੰਡਣ ਵਾਲੇ, ਸਾਨੂੰ ਪਾਣੀਆਂ ਦੇ ਨਾਂ ਤੇ ਵੰਡਣ ਵਾਲੇ? ਅਸੀਂ ਤਾਂ ਇੱਕੋ ਬਾਟੇ 'ਚ ਅੰਮ੍ਰਿਤ ਛਕਣ ਵਾਲੇ ਲੋਕ ਆ। ਪਹਿਲਾਂ ਲੋਕਾਂ ਨੇ ਉਹ ਘੜੇ ਭੰਨੇ। ਉਹ ਘੜੇ ਭੰਨਣ ਤੋਂ ਬਾਅਦ ਜਣੀ ਪੂਰੀ ਤਰ੍ਹਾਂ ਦੇ ਨਾਲ ਉੱਥੇ ਮੁਜ਼ਾਹਰਾ ਜਿਹੜਾ ਕੀਤਾ। ਇਸ ਕਰਕੇ ਭਰਾਵੋ, ਅੱਜ ਜਦੋਂ ਅਸੀਂ ਐ ਐਸ ਇਹਨਾਂ ਹਾਲਾਤਾਂ ਦੇ ਵਿੱਚ ਦੀ ਲੰਘ ਰਹੇ ਹਾਂ, ਜਦੋਂ ਸਾਨੂੰ ਪੂਰੀ ਤਸਵੀਰ, ਉਹ ਪੂਰੀ ਫਿਲਮ ਦਿਖਦੀ ਆ ਕਿ ਇੱਥੇ ਦੇ ਹਾਕਮ ਨੇ ਜਿਹੜੇ, ਉਹ ਸਾਡੀਆਂ ਮੰਡੀਆਂ ਖੋਹਣ ਜਾ ਰਹੇ ਨੇ, ਉਹ ਸਾਡੀਆਂ ਕੁੱਲ ਜ਼ਮੀਨਾਂ ਤੇ ਕਬਜ਼ਾ ਕਰਨ ਦੇ ਲਈ ਜਾ ਰਹੇ ਨੇ, ਸਾਡੇ ਕੁੱਲ ਪਬਲਿਕ ਅਦਾਰੇ ਖੋਹਣ ਜਾ ਰਹੇ ਨੇ, ਸਾਡਾ ਪਰਚੂਨ ਖੇਤਰ ਖੋਹਣ ਜਾ ਰਹੇ ਨੇ। ਪੂਰੀ ਤਰ੍ਹਾਂ ਦੇ ਨਾਲ ਅੱਜ ਉਹੀ ਜਜ਼ਬਾ ਲੈ ਕੇ ਲੜਨ ਦੀ ਲੋੜ ਆ ਕਿ ਜਦੋਂ ਭਗਤ ਸਿੰਘ ਦੀ ਉਮਰ ਬਾਰਾਂ ਸਾਲ ਦੀ ਹੁੰਦੀ ਆ, ਉਦੋਂ ਪੂਰੀ ਤਰ੍ਹਾਂ ਦੇ ਨਾਲ ਕਿਵੇਂ ਉਹ ਲਹਿਰਾਂ ਦੇ ਵਿੱਚ ਕੰਮ ਕਰਦਾ। ਉਦੋਂ ਚੱਲੀ ਆ ਗੁਰਦੁਆਰਾ ਸੁਧਾਰ ਸਾਹਿਬ ਲਹਿਰ।
ਜਣੀ ਗੁਰਦੁਆਰਿਆਂ ਦੇ ਉੱਤੇ ਅੰਗਰੇਜ਼ਾਂ ਨੇ ਕਬਜ਼ੇ ਕਰਾਏ ਨੇ ਮਹੰਤਾਂ ਦੇ। ਪੂਰੀ ਤਰ੍ਹਾਂ ਦੇ ਨਾਲ ਜਦੋਂ ਲਹਿਰ ਚੱਲਦੀ ਆ, ਉੱਥੇ ਜਿਹੜਾ ਮਹੰਤ ਨਰਾਇਣ ਦਾਸ ਆ, ਉਹਨੂੰ ਪੂਰੀ ਤਰ੍ਹਾਂ ਦੇ ਨਾਲ ਉੱਥੇ ਜਿਹੜਾ ਲਛਮਣ ਦਾਸ ਆ, ਉਹਨੂੰ ਜੰਡ ਨਾਲ ਬੰਨ੍ਹ ਕੇ ਅੱਗ ਲਾ ਦਿੱਤੀ ਜਾਂਦੀ ਆ। ਉਦੋਂ ਵੀ ਭਗਤ ਸਿੰਘ ਜਾਂਦਾ ਉੱਥੇ। ਜਣੀ ਜਦੋਂ ਪੂਰੀ ਤਰ੍ਹਾਂ ਦੇ ਨਾਲ ਵੱਖ-ਵੱਖ ਲਹਿਰਾਂ ਚੱਲਦੀਆਂ ਨੇ, ਉਹਦੇ 'ਚ ਉਹ ਆਪਦਾ ਰੋਲ ਅਦਾ ਕਰਦਾ। ਇਸ ਕਰਕੇ ਭਰਾਵੋ, ਉਹ ਜਦੋਂ ਭਗਤ ਸਿੰਘ ਪੂਰੀ ਤਰ੍ਹਾਂ ਦੇ ਨਾਲ ਇਸ ਤਰੀਕੇ ਨਾਲ ਲੰਘਦਾ, ਉਹਦਾ ਪਰਿਵਾਰ ਦੇਸ਼ ਭਗਤ, ਉਹਦਾ ਚਾਚਾ ਸਰਦਾਰ ਅਜੀਤ ਸਿੰਘ ਜਿਹਨੇ ਪਗੜੀ ਸੰਭਾਲ ਜੱਟਾ ਲਹਿਰ ਚਲਾਈ, ਜਣੀ ਉਹਦਾ ਦਾਦਾ ਸਰਦਾਰ ਅਰਜਨ ਸਿੰਘ ਜਿਹੜਾ ਦੇਸ਼ ਭਗਤ, ਜਣੀ ਉਹਦਾ ਪਿਤਾ ਕਿਸ਼ਨ ਸਿੰਘ ਜਿਹੜਾ ਦੇਸ਼ ਭਗਤ, ਪੂਰੀ ਤਰ੍ਹਾਂ ਦੇ ਨਾਲ ਉਸ ਪਰਿਵਾਰ ਚੋਂ ਉੱਠ ਕੇ ਭਗਤ ਸਿੰਘ ਨੇ ਪੂਰੀ ਤਰ੍ਹਾਂ ਦੇ ਨਾਲ ਕੁੱਲ ਗੱਲ ਦੇਖੀ ਕਿ ਸਾਡੇ ਅਸੀਂ ਗੁਲਾਮ ਕਿਵੇਂ ਆ। ਇਸ ਕਰਕੇ ਜਦੋਂ ਐ ਲੰਘਦਾ ਭਰਾਵੋ, ਉਸ ਤਰ੍ਹਾਂ ਦੇ ਨਾਲ ਜਦੋਂ ਉਹਦਾ ਪੈਦਾ ਹੁੰਦਾ, ਉਦੋਂ ਵੀ ਘਰੇ ਪੂਰੀ ਤਰ੍ਹਾਂ ਦੇ ਨਾਲ ਖੁਸ਼ੀਆਂ ਆਉਂਦੀਆਂ ਨੇ, ਭਗਤ ਸਿੰਘ ਨੇ ਘਰੇ ਜਨਮ ਲਿਆ। ਇਸ ਕਰਕੇ ਜਦੋਂ ਉਹ ਜਵਾਨ ਹੁੰਦਾ, ਆ ਸਾਰੀਆਂ ਗੱਲਾਂ ਦੇਖਦਾ। ਉਸ ਤੋਂ ਬਾਅਦ ਘਰੇ ਇਹ ਗੱਲਾਂ ਚੱਲਦੀਆਂ ਨੇ ਕਿ ਭਗਤ ਸਿੰਘ ਤਾਂ ਹੁਣ ਅਠਾਰਾਂ ਸਾਲ ਦੀ ਉਮਰ ਹੋ ਗਈ ਭਗਤ ਸਿੰਘ ਦੀ, ਇਸ ਕਰਕੇ ਇਹਦਾ ਵਿਆਹ ਕਰਾਂਗੇ। ਜਣੀ ਪੂਰੀਆਂ ਸਕੀਮਾਂ ਚੱਲਦੀਆਂ ਨੇ। ਇਹ ਗੱਲ ਜਦੋਂ ਉਹਦੇ ਕੰਨ 'ਚ ਪੈਂਦੀ ਆ, ਉਦੋਂ ਜਣੀ ਉਹ ਇੱਕ ਚਿੱਠੀ ਲਿਖਦਾ। ਉਹ ਕਹਿੰਦਾ ਕਿ ਆਪਾਂ ਗੱਲਾਂ ਦੇਸ਼ ਭਗਤੀ ਦੀਆਂ ਕਰਦੇ ਆ, ਇਸ ਕਰਕੇ ਮੈਂ ਵਿਆਹ ਨਹੀਂ ਕਰਾਉਣਾ। ਉਹ ਘਰੋਂ ਚਲਿਆ ਜਾਂਦਾ, ਘਰੇ ਜਾ ਕੇ ਕਾਨਪੁਰ ਦੇ ਵਿੱਚ ਰਹਿੰਦਾ। ਕਾਨਪੁਰ ਦੇ ਵਿੱਚ ਜਦੋਂ ਰਹਿੰਦਾ, ਪੂਰੀ ਤਰ੍ਹਾਂ ਦੇ ਨਾਲ ਉਹਦਾ ਜਣੀ ਪਜਾਮਾ ਪਾੜ ਜਾਂਦਾ, ਉਹਦਾ ਜਿਹੜਾ ਸਿਰ ਤੇ ਬੰਨ੍ਹੀ ਪੱਗ ਆ, ਉਹਦੀ ਲੂੰਗੀ ਬੰਨ੍ਹ ਕੇ ਉਹ ਜਣੀ ਉਹਦੇ ਖੱਦਰ ਦਾ ਪਾਇਆ ਕੋਟ, ਕੋਟ ਦੀਆਂ ਬਾਹਾਂ ਪਾੜ ਜਾਂਦੀਆਂ ਨੇ, ਉਹ ਪਜਾਮੇ ਦੀਆਂ ਬਾਹਾਂ ਲਾਉਂਦਾ ਕੋਟ ਨੂੰ। ਇਹਦੇ ਬਾਵਜੂਦ ਵੀ ਉਹ ਕਿਤਾਬਾਂ ਜੇਬ 'ਚ ਰੱਖਦਾ। ਇਸ ਕਰਕੇ ਭਰਾਵੋ, ਇਸ ਤਰੀਕੇ ਨਾਲ ਲੜਦਾ ਲੜਦਾ ਭਗਤ ਸਿੰਘ, ਉਦੋਂ ਜਣੀ ਇੱਥੋਂ ਦੇ ਅੰਗਰੇਜ਼ਾਂ ਨੇ ਇਹ ਭਾਲਿਆ ਕਿ ਇਹ ਲੋਕ ਨੇ ਜਿਹੜੇ, ਇਹਨਾਂ ਨੂੰ ਜਿਵੇਂ ਮਰਜ਼ੀ ਕੁੱਟੋ। ਇਸ ਕਰਕੇ ਭਰਾਵੋ, ਉਹਨਾਂ ਦਿਨਾਂ ਦੇ ਵਿੱਚ ਸੱਤ ਬੱਬਰ ਅਕਾਲੀਆਂ ਨੂੰ ਹੋਲੀ ਵਾਲੇ ਦਿਨ ਜਣੀ ਇੱਕੋ ਰੱਸੇ ਨਾਲ ਬੰਨ੍ਹ ਕੇ ਫਾਂਸੀ ਚਾੜ੍ਹ ਦਿੱਤਾ ਜਾਂਦਾ। ਇੱਥੋਂ ਦਾ ਅੰਗਰੇਜ਼ ਇਹ ਸਮਝਦਾ ਕਿ ਆਹ ਲੋਕ ਜਿਨ੍ਹਾਂ ਦੇ ਲਈ ਇਹ ਲੜਦੇ ਨੇ ਬੱਬਰ ਅਕਾਲੀ, ਇਹਨਾਂ ਲੋਕਾਂ ਨੂੰ ਨਹੀਂ ਪਤਾ ਕਿ ਇਹ ਸਾਡੇ ਲਈ ਲੜਦੇ ਨੇ, ਅਜੇ ਤਾਂ ਆਪਣੀਆਂ ਪੰਜੇ ਘਿਓ 'ਚ ਨੇ। ਇਸ ਕਰਕੇ ਉਹ ਪੂਰੀ ਤਰ੍ਹਾਂ ਦੇ ਨਾਲ ਉਸ ਤੋਂ ਬਾਅਦ ਜਦੋਂ ਇਹ ਗੱਲ ਭਗਤ ਸਿੰਘ ਨੂੰ ਪਤਾ ਲੱਗਦੀ ਆ, ਉਹ ਭਰਾਵੋ ਇੱਕ ਲੇਖ ਲਿਖਦਾ ਭਗਤ ਸਿੰਘ ਕਿ ਹੋਲੀ ਵਾਲੇ ਦਿਨ ਖੂਨ ਦੇ ਸਿੱਟੇ, ਸੱਤ ਬੱਬਰ ਅਕਾਲੀਆਂ ਦੀ ਸ਼ਹਾਦਤ ਨੂੰ ਸਲਾਮ। ਇਹ ਲੇਖ ਅਖਬਾਰਾਂ 'ਚ ਛਪਿਆ ਪੂਰੀ ਤਰ੍ਹਾਂ ਦੇ ਨਾਲ। ਉਹ ਜਦੋਂ ਅਖਬਾਰਾਂ ਛਪਣ ਤੋਂ ਬਾਅਦ ਇਹ ਚਰਚਾ ਚੱਲਦੀ ਆ ਕਿ ਭਗਤ ਸਿੰਘ ਕੌਣ ਆ। ਇਸ ਕਰਕੇ ਭਰਾਵੋ, ਉਹ ਪੂਰੀ ਤਰ੍ਹਾਂ ਦੇ ਨਾਲ ਭਗਤ ਸਿੰਘ ਇੱਕ ਵਿਅਕਤੀ ਨਹੀਂ, ਉਹ ਇੱਕ ਚਿੰਨ੍ਹ ਆ, ਉਹ ਇੱਕ ਲਾਈਨ ਆ, ਉਹ ਇੱਕ ਵਿਚਾਰ ਆ। ਉਹਦੀਆਂ ਲਿਖੀਆਂ ਕਿਤਾਬਾਂ, ਜਾਣੀ ਅੱਜ ਭਗਤ ਸਿੰਘ ਨੂੰ ਪਿਸਤੌਲਾਂ ਵਾਲਾ ਦਿਖਾਇਆ ਜਾਂਦਾ, ਉਹਨੂੰ ਮੁੱਛ ਵਾਲਾ ਦਿਖਾਇਆ ਜਾਂਦਾ। ਜਾਣੀ ਪੂਰੀ ਤਰ੍ਹਾਂ ਦੇ ਨਾਲ ਭਰਾਵੋ, ਭਗਤ ਸਿੰਘ ਜਦੋਂ ਉਹਨੂੰ ਪੜ੍ਹਦੇ ਆ ਭਗਤ ਸਿੰਘ ਨੂੰ, ਉਹਨੇ ਸਾਰੀ ਜ਼ਿੰਦਗੀ 'ਚ ਇੱਕ ਗੋਲੀ ਚਲਾਈ ਆ। ਪੂਰੀ ਤਰ੍ਹਾਂ ਦੇ ਨਾਲ ਉਹਨੇ ਲੋਕਾਂ ਨੂੰ ਕਿਹਾ ਕਿ ਲੋਕੋ, ਇਕੱਠੇ ਹੋਣਾ ਪਊਗਾ, ਜਦੋਂ ਤੱਕ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਸੁੱਟ ਆ ਜਿਹੜੀ ਇਹ ਖਤਮ ਨਹੀਂ ਹੁੰਦੀ, ਉਦੋਂ ਤੱਕ ਆ ਕਿਰਤੀ ਲੋਕਾਂ ਦਾ ਰਾਜ ਨਹੀਂ ਆਉਣਾ। ਇਸ ਕਰਕੇ ਭਰਾਵੋ, ਅੱਜ ਲੋੜ ਆ ਸਾਡੀ ਕਿ ਆਓ ਭਗਤ ਸਿੰਘ ਦੇ ਉਹਨਾਂ ਵਿਚਾਰਾਂ ਤੇ ਅੱਗੇ ਵੱਧ ਕੇ ਇੱਥੇ ਕਾਣੀ ਵੰਡ ਨੂੰ ਖਤਮ ਕਰੀਏ, ਜਿਹੜੀ ਗੱਲ ਭਗਤ ਸਿੰਘ ਕਹਿ ਕੇ ਗਿਆ। ਸਾਨੂੰ ਇਹ ਗੱਲ ਬੁੱਝਣ ਦੀ ਲੋੜ ਆ ਕਿ ਭਗਤ ਸਿੰਘ ਜਦੋਂ ਜੇਲ੍ਹ ਕੱਟਦਾ, ਉਹ ਜੇਲ੍ਹ ਦੇ ਵਿੱਚ ਜਾਣੀ ਜਿਸ ਦਿਨ ਉਹਨੇ ਆਉਣਾ ਹੁੰਦਾ, ਉਸੇ ਦਿਨ ਉਹਦੀ ਸਫਾਈ ਸ਼ੁਰੂ ਹੋ ਜਾਂਦੀ ਆ। ਉਹਦਾ ਜਿਹੜਾ ਸਫਾਈ ਸੇਵਕ, ਉਹਦਾ ਨਾਂ ਬੋਗਾ, ਉਹ ਜਦੋਂ ਸਫਾਈ ਕਰਦਾ, ਉਸ ਤੋਂ ਬਾਅਦ ਭਗਤ ਸਿੰਘ ਆ ਕੇ ਆਪਣੀ ਕੋਠੜੀ ਦੇ ਵਿੱਚ ਬੈਠ ਜਾਂਦਾ। ਜਾਣੀ ਉਹ ਜਿਹੜਾ ਸਫਾਈ ਸੇਵਕ ਆ, ਉਹ ਡਰ ਕੇ ਇੱਕ ਪਾਸੇ ਬਹਿੰਦਾ। ਜਦੋਂ ਇੱਕ ਪਾਸੇ ਬਹਿ ਜਾਂਦਾ, ਉਹ ਡਰਦਾ ਡਰਦਾ ਭਗਤ ਸਿੰਘ ਕਹਿੰਦਾ, ਬੋਗਿਆ, ਤੂੰ ਇੱਧਰ ਕਾਹਤੋਂ ਬਹਿ ਗਿਆ? ਕਹਿੰਦਾ, ਸਰਦਾਰਾ, ਡਰ ਲੱਗਦਾ। ਕਹਿੰਦਾ, ਮੇਥੋਂ ਕਾਹਦਾ ਡਰ ਲੱਗਦਾ? ਉਹ ਕਹਿੰਦਾ, ਤੇਤੋਂ ਤਾਂ ਦੁਨੀਆ ਡਰਦੀ ਆ, ਤੇਤੋਂ ਤਾਂ ਵੱਡੇ ਵੱਡੇ ਡਰਦੇ ਨੇ। ਉਹਨੇ ਕਿਹਾ ਭਗਤ ਸਿੰਘ ਨੇ ਕਿ ਬੋਗਿਆ, ਮੈਂ ਲੜਾਈ ਆ ਜਿਹੜੀ ਆ ਕਿਰਤੀ ਲੋਕਾਂ ਦੀ ਲੜਾਈ ਲੜਦਾ, ਆਪਾਂ ਜੇ ਇਕੱਠੇ ਹੋਵਾਂਗੇ ਆਪਣੀ ਜੋਟੀ ਪਊਗੀ, ਤਾਂ ਕਰਕੇ ਇਹ ਲੜਾਈ ਆ ਜਿਹੜੀ ਜਿੱਤੀ ਜਾਣੀ ਆ। ਜਦੋਂ ਉਹਨੂੰ ਦੀ ਗੱਲ ਪਤਾ ਲੱਗਦੀ ਆ, ਉਹ ਕਹਿੰਦਾ, ਸਰਦਾਰਾ, ਤੂੰ ਤਾਂ ਪਿੱਟਿਆ ਜਾਵੇਂਗਾ, ਜੇ ਮੈਂ ਤੇਰੇ ਕੋਲੇ ਬੈਠਿਆ ਤੂੰ ਪਿੱਟਿਆ ਜਾਵੇਂਗਾ, ਤੂੰ ਸਰਦਾਰਾਂ ਦਾ ਮੁੰਡਾ। ਜਿਹੜੀ ਇਹ ਗੱਲਾਂ ਪੂਰੀ ਤਰ੍ਹਾਂ ਦੇ ਨਾਲ ਜਦੋਂ ਉੱਥੇ ਚੱਲਦੀਆਂ ਨੇ, ਉਹ ਜੇਲ੍ਹ 'ਚ ਰਹਿੰਦਾ, ਰੋਜ਼ ਆਉਂਦਾ, ਸਫਾਈ ਕਰਦਾ। ਉਸ ਤੋਂ ਬਾਅਦ ਉਹਨੂੰ ਕਹਿੰਦਾ ਬੋਗੇ ਨੂੰ ਕਿ ਬੋਗਿਆ, ਤੂੰ ਮੇਰੀ ਮਾਂ। ਕਹਿੰਦਾ, ਮੇਰੀ ਮਾਂ? ਉਹ ਕਹਿੰਦਾ, ਸਰਦਾਰਾ, ਮੈਂ ਤੇਰੀ ਮਾਂ ਕਿਵੇਂ ਹੋਈ? ਉਹ ਕਹਿੰਦਾ, ਮੇਰੀ ਮਾਂ ਤੂੰ ਇਸ ਕਰਕੇ ਆ ਕਿ ਬਚਪਨ ਦੇ ਵਿੱਚ ਮੇਰੀ ਮਾਂ ਨੇ ਮੇਰਾ ਗੰਦ ਚੱਖਿਆ, ਅੱਜ ਜਵਾਨੀ ਦੇ ਵਿੱਚ ਤੂੰ ਮੇਰਾ ਗੰਦ ਆ ਜਿਹੜਾ ਉਹ ਚੱਕਦਾ, ਮੇਰੇ ਇਹਦੀ ਕੋਠੜੀ ਦੀ ਸਫਾਈ ਕਰਦਾ, ਇਸ ਕਰਕੇ ਤੂੰ ਮੇਰੀ ਮਾਂ ਹੋਈ ਕਿ ਨਹੀਂ ਹੋਈ? ਜਦੋਂ ਉਹਨੂੰ ਫਾਂਸੀ ਚੜ੍ਹਨਾ ਸੀਗਾ ਭਗਤ ਸਿੰਘ ਨੇ, ਉਹ ਤੋਂ ਪਹਿਲਾਂ ਉਹਨੂੰ ਕਿਹਾ, ਕਹਿੰਦਾ, ਬੋਗਿਆ, ਤੇਰੇ ਹੱਥਾਂ ਦੀ ਰੋਟੀ ਖਾਣਾ ਚਾਹੁੰਦਾ ਮੈਂ। ਉਹਨੇ ਕਿਹਾ, ਸਰਦਾਰਾ, ਮੇਰੇ ਹੱਥਾਂ ਦੀ ਰੋਟੀ? ਕਹਿੰਦਾ, ਹਾਂ। ਜਾਣੀ ਉਹਨੇ ਕਿਹਾ, ਕਹਿੰਦਾ, ਜੇ ਆਪਣੇ ਹੱਥਾਂ ਨਾਲ ਹੱਥ ਨਹੀਂ ਮਿਲਣਗੇ, ਫੇਰ ਆਪਣਾ ਰਾਜ ਕਿਵੇਂ ਆਊਗਾ? ਇਸ ਕਰਕੇ ਆਓ ਭਗਤ ਸਿੰਘ ਦੀਆਂ ਉਹਨਾਂ ਗੱਲਾਂ ਨੂੰ ਵਿਚਾਰੀਏ, ਜਿਹੜੀਆਂ ਗੱਲਾਂ ਫਾਂਸੀ ਤੇ ਚੜ੍ਹਨ ਤੋਂ ਪਹਿਲਾਂ, ਜਾਣੀ ਜਦੋਂ ਫਾਂਸੀ ਚੜ੍ਹ ਜਾਣਾ ਭਗਤ ਸਿੰਘ ਨੇ, ਉਦੋਂ ਪਹਿਲਾਂ ਜੇਲਰ ਆਉਂਦਾ ਭਗਤ ਸਿੰਘ ਕੋਲੇ। ਭਗ ਉਹ ਕਹਿੰਦਾ, ਉਹ ਇੱਕ ਕਿਤਾਬ ਪੜ੍ਹੀ ਜਾਂਦਾ। ਜੇਲਰ ਕਹਿੰਦਾ, ਭਗਤ ਸਿਆਂ, ਤੇਰੀ ਸਜ਼ਾ ਦਾ ਟਾਈਮ ਹੋ ਗਿਆ, ਤੇਰੀ ਫਾਂਸੀ ਦਾ ਟਾਈਮ ਹੋ ਗਿਆ। ਉਹ ਕਹਿੰਦਾ ਇੱਕ ਮਿੰਟ। ਇੱਕ ਇਨਕਲਾਬੀ ਇੱਕ ਇਨਕਲਾਬੀ ਨਾਲ ਗੱਲ ਕਰ ਰਿਹਾ ਕਿਤਾਬ ਪੜ੍ਹਦਾ ਪੜ੍ਹਦਾ। ਉਸ ਤੋਂ ਬਾਅਦ ਕਿਤਾਬ ਪੜ੍ਹਨ ਤੋਂ ਬਾਅਦ ਉਹਨੇ ਕਿਤਾਬ ਦਾ ਵਰਕਾ ਮੋੜਤਾ। ਜਦੋਂ ਕਿਤਾਬ ਦਾ ਵਰਕਾ ਮੋੜਿਆ, ਉਹਨੂੰ ਜੇਲਰ ਪੁੱਛਦਾ, ਕਹਿੰਦਾ ਭਗਤ ਸਿਆਂ, ਇਹ ਕਿਤਾਬ ਤਾਂ ਅੱਜ ਤੋਂ ਬਾਅਦ ਨਹੀਂ ਪੜ੍ਹਨੀ, ਇਸ ਕਰਕੇ ਤੂੰ ਇਹਦਾ ਕਿਤਾਬ ਦਾ ਵਰਕਾ ਕਿਉਂ ਮੋੜਦਾ? ਉਹ ਕਹਿੰਦਾ ਮੈਨੂੰ ਪਤਾ ਇਸ ਗੱਲ ਦਾ ਕਿ ਅੱਜ ਤੋਂ ਬਾਅਦ ਇਹ ਕਿਤਾਬ ਮੈਂ ਨਹੀਂ ਪੜ੍ਹਨੀ, ਮੈਂ ਤਾਂ ਫਾਂਸੀ ਚੜ੍ਹਨਾ, ਪਰ ਇਹ ਕਿਤਾਬ ਦਾ ਵਰਕਾ ਮੈਂ ਇਸ ਕਰਕੇ ਮੋੜ ਕੇ ਜਾਨਾ ਕਿ ਮੇਰੇ ਫਾਂਸੀ ਚੜ੍ਹ ਜਾਣ ਤੋਂ ਬਾਅਦ ਮੇਰੇ ਦੇਸ਼ ਦੇ ਲੱਖਾਂ ਨੌਜਵਾਨ, ਲੱਖਾਂ ਕਿਸਾਨ, ਲੱਖਾਂ ਮਜ਼ਦੂਰ ਇਹ ਕਿਤਾਬ ਦਾ ਵਰਕਾ ਪੱਟ ਕੇ ਸਿੱਧਾ ਕਰਨਗੇ। ਉਹ ਭਰਾਵੋ, ਭਗਤ ਸਿੰਘ ਸਾਡੇ ਤੇ ਉਹ ਗੱਲ ਰੱਖ ਕੇ ਗਿਆ। ਆਓ ਭਗਤ ਸਿੰਘ ਦਾ ਮੋੜਿਆ ਉਹ ਪੰਨਾ ਉਹਨੂੰ ਸਿੱਧਾ ਕਰੀਏ ਤੇ ਇੱਥੋਂ ਦੇ ਹਾਕਮਾਂ ਨੂੰ ਇਹ ਕਹੀਏ ਕਿ ਹਾਕਮੋ, ਇੱਥੇ ਅੰਗਰੇਜ਼ ਨਹੀਂ ਰਹੇ, ਇੱਥੇ ਮੁਗਲ ਨਹੀਂ ਰਹੇ। ਇਸ ਕਰਕੇ ਆ ਲੋਕ ਲਹਿਰਾਂ ਨੂੰ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦਾ ਕਿ ਇਹਨਾਂ ਲਹਿਰਾਂ ਨੂੰ ਦਬਾ ਦਿਆਂਗੇ, ਇਹ ਲਹਿਰਾਂ ਝੱਖੜਾਂ 'ਚ, ਹਨੇਰੀਆਂ 'ਚ, ਤੂਫਾਨਾਂ 'ਚ, ਗਰਮੀਆਂ ਦੇ ਵਿੱਚ ਇਹ ਪਰਵਾਹ ਨਹੀਂ ਕਰਦੇ ਲੋਕ। ਇਸ ਕਰਕੇ ਇਹਨਾਂ 'ਚ ਜਨੂਨ ਆ ਸਾਡੇ ਭਗਤ ਸਰਾਭਿਆਂ ਦਾ, ਇਹਦੇ 'ਚ ਜਨੂਨ ਆ ਸਾਡੇ ਚਾਰ ਸਾਹਿਬਜ਼ਾਦਿਆਂ ਦਾ। ਇਸ ਕਰਕੇ ਭੈਣੋ ਭਰਾਵੋ, ਆਓ ਆਪਣੀਆਂ ਅਣਖਾਂ ਨੂੰ ਬਚਾਉਣ ਦੇ ਲਈ, ਆਓ ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਦੇ ਲਈ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੇ ਲਈ ਇਸ ਲਹਿਰ ਨੂੰ ਮਜ਼ਬੂਤ ਕਰੀਏ, ਸਾਡੀਆਂ ਭੈਣਾਂ ਦੀਆਂ ਇਕਾਈਆਂ ਤਕੜੀਆਂ ਕਰੀਏ। ਇਸ ਕਰਕੇ ਅਸੀਂ ਪੜ੍ਹੀਏ ਮਾਈ ਭਾਗੋ ਨੂੰ, ਅਸੀਂ ਪੜ੍ਹੀਏ ਬੀਬੀ ਗੁਲਾਬ ਕੌਰ ਨੂੰ ਕਿ ਉਹ ਕਿਵੇਂ ਲੜੀਆਂ ਨੇ। ਇਸ ਕਰਕੇ ਲੋੜ ਇਸ ਗੱਲ ਦੀ ਆ ਕਿ ਇਸ ਗੱਲ ਨੂੰ ਆਪਾਂ ਬੁੱਝੀਏ ਕਿ ਉਹ ਹਾਕਮ ਨੇ ਜਿਹੜੇ ਉਹ ਸਾਨੂੰ ਜਾਤਾਂ, ਧਰਮਾਂ, ਗੋਤਾਂ ਦੇ ਨਾਂ ਤੇ ਲੜਾਉਂਦੇ ਨੇ, ਜਿਹੜਾ ਜੰਗੀਆਣਾ ਸਾਹਿਬ ਨੇ ਗੀਤ ਵੀ ਗਾਇਆ ਇਦੂੰ ਪਹਿਲਾਂ। ਇਸ ਕਰਕੇ ਇਸ ਗੱਲ ਨੂੰ ਬੁੱਝ ਕੇ ਆਓ ਮਜ਼ਦੂਰ ਭਰਾਵਾਂ ਨਾਲ ਜੋਟੀ ਪਾਈਏ, ਆਓ ਸਾਡੀਆਂ ਮਜ਼ਦੂਰ ਭੈਣਾਂ ਨੂੰ ਇਹ ਗੱਲ ਕਹੀਏ ਕਿ ਇਹ ਮੁਕਤੀ ਆ ਜਿਹੜੀ ਸਾਡੇ ਆਉਣ ਵਾਲੇ ਦਿਨਾਂ ਸਾਡੇ ਇਕੱਠੇ ਹੋਇਆਂ ਤੋਂ ਬਿਨਾਂ ਇਹ ਗੱਲ ਨੇ ਬਣਨਾ ਨਹੀਂ। ਜਿਹੜੀ ਗੱਲ ਭਗਤ ਸਿੰਘ ਕਹਿ ਕੇ ਗਿਆ ਕਿ ਜਦੋਂ ਤੱਕ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਸੁੱਟ ਆ ਜਿਹੜੀ ਉਹ ਖਤਮ ਨਹੀਂ ਹੁੰਦੀ, ਉਦੋਂ ਤੱਕ ਸਾਡਾ ਰਾਜ ਆ ਜਿਹੜਾ ਉਹ ਨਹੀਂ ਆਉਣਾ। ਇਹ ਇਸ ਕਰਕੇ ਉਹ ਜਨੂਨ, ਜਿਹੜੇ ਜਨੂਨ ਦੇ ਲਈ ਤੁਸੀਂ ਇੱਥੇ ਬੈਠੇ ਹੋ, ਤੇ ਜਦੋਂ ਵੀ ਸੱਦਾ ਦਿੰਦਾ ਪਿੱਛੋਂ ਫੋਨ ਆਉਂਦੇ ਨੇ ਕਿ ਪ੍ਰਧਾਨ ਜੀ ਜੇ ਕੋਈ ਗੱਲਬਾਤ ਹੋਈ, ਜੇ ਤੁਹਾਨੂੰ ਕੋਈ ਭਿਣਕ ਲੱਗਦੀ ਆ ਤਾਂ ਦੱਸੋ ਪੂਰੀ ਤਰ੍ਹਾਂ ਦੇ ਨਾਲ। ਇਸ ਕਰਕੇ ਇੱਥੋਂ ਦੇ ਹਾਕਮਾਂ ਨੇ ਵੀ ਬੁੱਝ ਲਈ ਇਹ ਗੱਲ ਕਿ ਇੱਥੇ ਸੌਖਾ ਨਹੀਂ ਹੈ ਇਸ ਜਿਉਂਦ ਪਿੰਡ ਦੀ ਜ਼ਮੀਨ ਤੇ ਕਬਜ਼ਾ ਕਰਨਾ। ਇਸ ਕਰਕੇ ਜੇ ਜਿਉਂਦ ਦੀ ਜ਼ਮੀਨ ਤੇ ਕਬਜ਼ਾ ਹੁੰਦਾ, ਫਿਰ ਮੀਟਰ ਵੀ ਨਿਕਲਣਗੇ, ਫਿਰ ਗ੍ਰਿਫਤਾਰੀਆਂ ਵੀ ਹੋਣਗੀਆਂ, ਫਿਰ ਜਿਹੜੇ ਵਾਰੰਟ ਕਬਜ਼ੇ ਵੀ ਹੋਣਗੇ। ਪੂਰੀ ਤਰ੍ਹਾਂ ਦੇ ਨਾਲ ਭਰਾਵੋ ਇਹ ਲਹਿਰ ਨੂੰ ਮਜ਼ਬੂਤ ਕਰਨ ਦੀ ਲੋੜ ਆ। ਆਓ ਇਸ ਜਜ਼ਬੇ ਨੂੰ, ਇਸ ਜਨੂਨ ਨੂੰ ਪੂਰੀ ਤਰ੍ਹਾਂ ਦੇ ਨਾਲ ਉਹ ਭਗਤ ਸਿੰਘ ਦੇ ਵਿਚਾਰ ਪੜ੍ਹ ਕੇ ਪੂਰੀ ਤਰ੍ਹਾਂ ਦੇ ਨਾਲ ਆਪਣੇ ਜਿਹੜਾ ਲਹਿਰਾਂ ਦਾ ਇਤਿਹਾਸ ਆ, ਇਹਨੂੰ ਪੜ੍ਹ ਕੇ ਆਪਣੀ ਜਥੇਬੰਦੀ ਦੇ ਤਜਰਬਿਆਂ ਨੂੰ ਉਹਨਾਂ ਨੂੰ ਚਿਤਾਰ ਕੇ ਆਓ ਮੈਦਾਨ ਦੇ ਵਿੱਚ ਨਿਤਰੀਏ ਤੇ ਇੱਥੋਂ ਦੀ ਹਕੂਮਤ ਨੂੰ ਇਹ ਕਹੀਏ ਕਿ ਹਕੂਮਤ ਤੇ ਜਿਉਂਦ ਪਿੰਡ ਦੇ ਵਿੱਚ ਕਬਜ਼ਾ ਕਰਨ ਤੋਂ ਪਹਿਲਾਂ ਸੌ ਵਾਰ ਸੋਚ ਕੇ ਆਈਂ, ਵਿਚਾਰ ਕੇ ਆਈਂ। ਕਿਹਾ ਕਿ ਇੱਥੇ ਸਾਡੀਆਂ ਜਿਹੜੀਆਂ ਯਾਦਗਾਰੀਆਂ ਬਣ ਸਕਦੀਆਂ ਨੇ, ਪਰ ਕਬਜ਼ਾ ਨਹੀਂ ਹੋਣ ਦਿੰਦੇ। ਇਸ ਕਰਕੇ ਆਓ ਇਕੱਠੇ ਹੋਈਏ, ਬਾਰਾਂ ਵਜੇ ਫੇਰ ਸਟੇਜ ਚਲਾਵਾਂਗੇ। ਪੂਰੀ ਤਰ੍ਹਾਂ ਦੇ ਨਾਲ ਤੁਸੀਂ ਜਜ਼ਬੇ ਦੇ ਨਾਲ ਆਉਨੇ ਹੋ, ਖੜਦੇ ਹੋ, ਜੱਚਦੇ ਹੋ, ਇਸ ਜਜ਼ਬੇ ਨੂੰ ਤੁਹਾਡੇ ਨੂੰ ਸਲਾਮ ਆ ਭਰਾਵੋ। ਤੁਹਾਡਾ ਬਹੁਤ ਬਹੁਤ ਧੰਨਵਾਦ।